ਜ਼ਿੰਦਗੀ ਖਰਾਬ ਹੋਈ ਪਈ। ਆਹ ਦੇਖ, ਲੋਕਾਂ ਨੇ ਕੱਚ ਦੀਆਂ ਬੋਤਲਾਂ ਕਿੱਦਾਂ ਸਿੱਟੀਆਂ ਹੋਈਆਂ ਹੈ। ਔਖਾ ਹੀ ਆ ਲੋਕਾਂ ਦਾ। ਫੋ ਇਹ ਤਾਂ ਗੰਦੀ ਬੜੀ ਹੋਈ ਪਈ ਆ ਓਏ। ਉਹ ਆ ਕੀ ਓਏ?
<laughs> ਬੁਲਾ ਮੈਨੂੰ।
ਓਏ ਬੱਲੇ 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 ਬੱਲੇ, ਤੂੰ ਕੌਣ ਆ ਓਏ?
ਮੈਂ ਜਿੰਨ।
ਉਹ ਤੂੰ ਜਿੰਨ?
ਆਹੋ,
ਉਹ ਤੇਰਾ ਰੰਗ ਕਿੱਦਾਂ ਦਾ ਓਏ?
ਮੈਂ ਇਦਾਂ ਦਾ ਹੀ ਆ।
ਉਹ ਬੱਲਾ ਬੱਲਾ ਬੱਲਾ, ਓਏ ਹੋਏ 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 ਹੋਏ, ਉਹ ਪਹਿਲੀ ਵਾਰ ਦੇਖਿਆ ਉਹ ਜਿੰਨ।
ਹਾਂ। ਅੱਛਾ ਆਕਾ, ਆਕਾ ਹੁਕਮ ਕਰੋ।
ਹੂੰ, ਤੂੰ ਆਇਆ ਕਿੱਥੋਂ ਆ?
ਮੈਂ ਮੈਂ ਬੋਤਲ ਚੋਂ।
ਅੱਛਾ, ਆਹ ਬੋਤਲ ਤੂੰ ਆਇਆ ਜਦੋਂ ਮੈਂ ਕਸਾ ਆਇਆ ਸੀ।
ਹਾਂ ਹਾਂ।
ਤੂੰ ਬੀੜੀਆਂ ਪੀਂਦਾ, ਇੰਨਾ ਧੂੰਆਂ ਮਾਰਿਆ ਬੋਤਲ ਨੇ।
ਉਹ ਨਹੀਂ, ਮੇਰੀ ਐਂਟਰੀ ਏਦਾਂ ਹੁੰਦੀ ਆ।
ਕਿਆ ਬਾਤ ਹੈ।
ਆਹੋ, ਰੱਖ ਦੇ, ਰੱਖ ਰੱਖ ਦੇ, ਰੱਖ।
ਆ ਰੱਖ ਦਵਾਂ ਥੱਲੇ ਹੁਣ? ਸਾਂਭ ਕੇ ਘਰ ਆ ਤੇਰਾ ਹੈ ਨਾ। ਆ ਅੱਛਾ
ਹੁਣ ਹੁਕਮ ਮੇਰੇ ਆਕਾ, ਹੁਕਮ ਮੇਰੇ ਆਕਾ, ਹੁਕਮ ਮੇਰੇ ਆਕਾ।
ਯਾਰ, ਹੁਕਮ ਮਤਲਬ ਕਿੱਦਾਂ, ਕੀ ਹੁੰਦਾ ਹੁਕਮ?
ਦੇਖੋ, ਮੈਂ ਜਿੰਨ, ਤੁਸੀਂ ਮੈਨੂੰ ਆਜ਼ਾਦ ਕਰਾਇਆ, ਇਸ ਲਈ ਮੈਂ ਤੁਹਾਡਾ ਤਿੰਨ ਵਿਸ਼ਾਂ ਲਈ ਗੁਲਾਮ ਆ।
ਹਾਂ,
ਮੇਰੇ ਤੋਂ ਕੋਈ ਵੀ ਤਿੰਨ ਵਿਸ਼ਾਂ ਮੰਗੋ, ਮੈਂ ਤੁਹਾਨੂੰ ਪੂਰੀਆਂ ਕਰੂੰਗਾ ਤੁਹਾਡੀ।
ਓਕੇ। ਬੱਲਾ, ਮੇਰੀਆਂ ਤਿੰਨ ਇੱਛਾ ਪੂਰੀਆਂ ਕਰੂੰਗਾ ਤੂੰ।
ਹਾਂ, ਤੁਹਾਡੀ ਪਹਿਲੀ ਇੱਛਾ ਮੰਗੋ ਮੇਰੇ ਆਕਾ।
ਉਹ ਤੂੰ ਮੇਰੀ ਹਰ ਇੱਛਾ ਪੂਰੀ ਕਰ ਸਕਦਾ।
ਹਾਂ,
ਮੇਰੀ ਪਹਿਲੀ ਇੱਛਾ ਹੈ ਕਿ ਮੇਰੀ ਪਹਿਲੀ ਇੱਛਾ ਹੈ ਜਿੰਨ ਮੇਰੇ ਤੇ ਨੋਟਾਂ ਦੀ ਬਰਸਾਤ ਹੋ ਜਾਵੇ, ਨੋਟਾਂ ਦੀ ਬਰਸਾਤ ਹੋ ਜਾਵੇ ਮੇਰੇ ਤੇ।
ਲਓ ਜੀ, ਆ ਗਈ।
ਉਹ ਨੋਟ ਮੰਗੇ ਸੀ, ਇਹ ਕੀ ਆ?
ਤੇਰੇ ਕੰਮ ਇਹੀ ਖਾਣ ਦੇ ਆ ਆਕਾ। ਆਪਣੀ ਹੋਰ ਦੂਜੀ ਵਿਸ਼ ਮੰਗ ਵੀਰ।
ਨਾ, ਤੈਨੂੰ ਨਹੀਂ ਪੁੱਗਣੀ ਹੈ, ਨਹੀਂ ਤੂੰ ਸਸਤਾ ਜਿੰਨ ਆ ਯਾਰ। ਨਾ
ਹੋ ਨਹੀਂ, ਉਹ ਤੇਰੇ ਹਿਸਾਬ ਨਾਲ ਪੈਸੇ ਸੀਗੇ ਚੱਪਲਾਂ। ਉਹ ਦੂਜੀ ਮੰਗ, ਦੂਜੀ ਪੱਕਾ ਪੱਕਾ ਪੂਰੀ ਹੋਊਗੀ। ਮੰਗ ਵਿਸ਼, ਮੰਗ ਲੈ ਯਾਰ, ਨਹੀਂ ਤਾਂ ਫੇਰ ਭੱਜ ਮੰਗਦਾ ਮੰਗ ਲੈ, ਨਹੀਂ ਮੰਗ ਤੈਨੂੰ ਪਹਿਲਾਂ
ਨਹੀਂ ਯਾਰ, ਮੈਂ ਨਹੀਂ ਮੰਗਣੀ। ਨਾ, ਨਹੀਂ ਮੰਗਣੀ, ਕਹਿ ਦੇਣਾ ਮੈਂ ਮੰਗਣੀ ਨਹੀਂ ਯਾਰ। ਮੰਗਦਾ ਮੰਗਦਾ ਜੇ ਤਾਂ ਮੰਨਦਾ ਮੰਗਦਾ।
ਮੰਗ ਵੇ, ਮੰਗ ਵੇ, ਮੰਗ।
ਅੱਛਾ ਮੇਰੀ ਗੱਲ ਸੁਣੋ, ਇਹਨੇ ਯਾਰ ਮੈਨੂੰ ਵੀ ਤੰਗ ਕੀਤਾ, ਹੁਣ ਮੈਂ ਵੀ ਕੋਈ ਕਸੂਤੀ ਜੀ ਵਿੱਚ ਮੰਗ। ਯਾਰ ਮੇਰੀ ਦੂਜੀ ਇੱਛਾ ਆ, ਮੇਰੀ ਦੂਜੀ ਇੱਛਾ ਹੈ, ਮੈਂ ਜਦੋਂ ਸਵੇਰ ਨੂੰ ਜਾਂਦਾ ਨਾ ਹਲਕਾ ਹੋਣ, ਮੈਨੂੰ ਰੋੜਾ ਨਹੀਂ ਲੱਭਦਾ, ਤੂੰ ਰੋਜ਼ ਆ ਕੇ ਮੇਰੀ ਪੂੰਝੇ।
ਹਾਂ ਮੰਗ। ਹਾਂ ਹਾਂ, ਚੱਲ ਬੈਠ ਤੇ ਗੱਲਾਂ ਇਹ ਆਪਣੀ ਚੱਜ ਦੀ। ਬਸ ਦੋ ਵਿਸ਼ਾਂ ਹੋ ਗਈਆਂ, ਇੱਕ ਮੰਗਣੀ ਰਹਿ ਗਈ, ਮੰਗ ਲੈ ਆਪਣੇ।
ਮੇਰੀ ਪੂੰਜੀ ਤਾਂ ਹੈ ਹੀ ਨਹੀਂ ਵਿੱਚ ਕਿੱਥੋਂ ਪੂਰੀ ਹੋਊ?
ਮੰਗ।
ਨਾ ਯਾਰ, ਤੈਨੂੰ ਨਹੀਂ ਪੁੱਗਣੀ ਜਿੰਨਾ।
ਉਹ ਉਹ
ਉਹ ਯਾਰ ਤੂੰ ਇੱਛਾ ਨਹੀਂ ਪੂਰੀ ਕਰਦਾ ਪਿਆ, ਥੋੜੀ ਗੱਲ ਹੁੰਦੀ ਯਾਰ, ਕੋਈ ਚੱਪਲਾਂ ਆਉਂਦੀਆਂ ਤੇਰੀਆਂ ਹੈ, ਤੂੰ ਕੋਈ ਵੀ ਇੱਛਾ ਨਹੀਂ ਪੂਰੀ ਕਰਦਾ ਪਿਆ ਯਾਰ, ਛੱਡ ਯਾਰ।
ਤੇ ਮਾਮਾ ਮੈਂ ਕਿਹਾ ਇੱਛਾ ਪੂਰੀ ਕਰਾਂ, ਤੂੰ ਮੰਗਦਾ ਹੀ ਏਦਾਂ ਦੀਆਂ ਆ। ਤੂੰ ਇੱਛਾ ਮੰਗਦਾ ਹੀ ਏਦਾਂ ਦੀਆਂ, ਹੁਣ ਮੈਂ ਕਿਆ ਕਰਾਂ? ਚੱਲ ਲਾਸਟ ਤੇ ਆਖਰੀ ਇੱਛਾ ਪੱਕਾ ਪੂਰੀ ਹੋਊਗੀ।
ਲੈ ਸੱਚੀ ਪੂਰੀ ਕਰੂੰਗਾ ਮੇਰੀ ਲਾਸਟ ਇੱਛਾ।
ਹਾਂ ਹਾਂ ਹਾਂ
ਚੱਲ ਠੀਕ ਆ ਜਿੰਨਾ, ਮੇਰੀ ਲਾਸਟ, ਮੇਰੀ ਆਖਰੀ, ਮਤਲਬ ਮੇਰੀ ਆਖਰੀ ਇੱਛਾ ਆ, ਇੱਕ ਮੈਨੂੰ ਜੈਗੁਆਰ, ਇੱਕ ਬੀ ਐਮ ਡਬਲਯੂ, ਇੱਕ ਆਡੀ, ਇੱਕ ਮਸ
ਹਾਂ ਹਾਂ। ਕਾਤ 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 ਨਹੀਂ ਭੁੱਲਣੀ ਸੋਹਣਿਆ, ਔਕਾਤ ਨਹੀਂ ਭੁੱਲਣੀ। ਤੈਨੂੰ ਕਿੰਨੀ ਵਾਰੀ ਕਿਹਾ ਕਾਚ ਮੰਗ? ਕਿੰਨੀ ਵਾਰੀ, ਕਿੰਨੀ ਵਾਰੀ ਕਿਹਾ?
ਓ
ਆਕਾ ਆਕਾ ਆਕਾ, ਇੱਕ ਮਿੰਟ ਆਕਾ, ਇੱਕ ਮਿੰਟ ਆਕਾ। ਆਕਾ ਤੇਰੀ ਆਹ ਤੈਨੂੰ ਕਿੰਨੀ ਵਾਰੀ ਕਿਹਾ ਆਕਾਸ਼ ਚੋਂ ਬਾਹਰ ਨਹੀਂ ਜਾਣਾ ਹੈ? ਸਾਲਾ ਸੁਣਦਾ ਹੀ ਨਹੀਂ।
ਨਾ ਯਾਰ, ਤੇਰੇ ਨਾਲ ਨਹੀਂ ਪੁੱਗਣੀ।
ਤੂੰ ਮਾਕਾ ਮਿਲਦੇ ਆ, ਦੁਨੀਆ ਦੇ ਹੋਰ ਵੀ ਬਹੁਤ ਆ ਗਏ ਨੇ। ਜੇ ਤੇਰੀ ਜ਼ਿੰਦਗੀ ਨਹੀਂ ਮਿਲਦੇ ਆ, ਚੱਲਾਂ ਮੈਂ।